ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੇਟਾ, ਅੱਜ ਆਪਾਂ ਵੀਹ ਨਵੰਬਰ ਦੋ ਹਜ਼ਾਰ ਪੱਚੀ, ਦਿਨ ਵੀਰਵਾਰ, ਬੇਟਾ ਇੰਗਲਿਸ਼ ਦੇ ਵਿੱਚ ਬੋਲਾਂਗੇ T H U R S D A Y, ਬੇਟਾ Thursday. ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ: ਜੇ ਭਵਿੱਖ ਆਨੰਦਮਈ ਬਣਾਉਣਾ ਹੈ ਤਾਂ ਵਰਤਮਾਨ ਨੂੰ ਬਰਬਾਦ ਨਾ ਕਰੋ। ਬੇਟਾ, ਗੱਲ ਬਿਲਕੁਲ ਸਹੀ ਹੈਗਾ। ਜੇਕਰ ਤੁਸੀਂ ਚਾਹੁੰਦੇ ਹੋਗੇ ਕਿ ਤੁਹਾਡਾ ਆਉਣ ਵਾਲਾ ਭਵਿੱਖ, ਤੁਹਾਡਾ ਆਉਣ ਵਾਲਾ ਕੱਲ੍ਹ ਵਧੀਆ ਬਣੇ, ਤਾਂ ਬੇਟਾ ਤੁਹਾਨੂੰ ਅੱਜ ਪੂਰੀ ਮਿਹਨਤ ਕਰਨੀ ਪੈਣੀ ਹੈਗੀ। ਬੇਟਾ, ਤੁਹਾਨੂੰ ਅੱਜ ਜਾਨ ਤੋੜ ਕੇ ਆਪਦੀ ਮਿਹਨਤ ਕਰਨ ਪੈ ਕਰਨੀ ਪੈਣੀ ਹੈਗੀ। ਬੇਟਾ, ਜਿਹੜਾ ਲੋਕ ਭਵਿੱਖ ਆਪਦਾ ਵਧੀਆ ਬਣਾਉਂਦੇ ਨੇ, ਉਹ ਵਰਤਮਾਨ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਠੀਕ ਹੈ ਬੇਟਾ? ਤਾਂ ਬੇਟਾ, ਤੁਹਾਨੂੰ ਆਪਣਾ ਭਵਿੱਖ ਵਧੀਆ ਬਣਾਉਣ ਵਾਸਤੇ ਤੁਹਾਨੂੰ ਅੱਜ ਦੇ ਸਮੇਂ ਦੇ ਵਿੱਚ ਪੂਰੀ ਮਿਹਨਤ ਕਰਨੀ ਪੈਣੀ ਹੈਗੀ, ਫਿਰ ਤੁਸੀਂ ਆਪਦਾ ਭਵਿੱਖ ਵਧੀਆ ਬਣਾ ਸਕਦੇ ਹੋਗੇ। ਤਾਂ ਬੇਟਾ, ਇਹਦਾ ਪਹਿਲਾ ਪ੍ਰਸ਼ਨ, ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਮਦਦ ਲਈ ਕੌਣ ਲੋਕ ਆਏ ਸਨ? ਲਈ ਕੌਣ ਲੋਕ ਆਏ ਸਨ? ਬੇਟਾ, ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਨੌਵੇਂ ਗੁਰੂ ਸੀ ਤੇ ਬੇਟਾ, ਜਦੋਂ ਕਸ਼ਮੀਰੀ ਪੰਡਤਾਂ ਨੂੰ ਮੁਗਲ ਰਾਜੇ ਤੰਗ ਪਰੇਸ਼ਾਨ ਕਰ ਰਹੇ ਸੀ, ਤਾਂ ਬੇਟਾ ਗੁਰੂ ਤੇਗ ਬਹਾਦਰ ਕੋਲੇ ਜੋ ਮਦਦ ਲਈ ਹੈਗੀ, ਉਹ ਕਸ਼ਮੀਰੀ ਪੰਡਤ ਆਏ ਸੀ। ਤਾਂ ਪੁੱਤਰ, ਇਹਦਾ ਉੱਤਰ ਹੈਗਾ ਕਸ਼ਮੀਰੀ ਪੰਡਤ। ਕਸ਼ਮੀਰੀ ਪੰਡਤ। ਬੇਟਾ ਨੈਕਸਟ, ਆਪਣੇ ਗਵਾਂਢੀ ਪਿੰਡਾਂ ਦੇ ਨਾਂ ਦੱਸੋ। ਬੇਟਾ, ਜੋ ਤੁਹਾਡੇ ਪਿੰਡ ਹੈਗੇ, ਤੁਹਾਡੇ ਪਿੰਡ ਦੇ ਜੋ ਗਵਾਂਢ ਦੇ ਵਿੱਚ ਪੰਜ ਸੱਤ ਪਿੰਡ ਹੈਗੇ, ਤੁਸੀਂ ਕੋਸ਼ਿਸ਼ ਕਰਿਓ ਉਹ ਪਿੰਡਾਂ ਦਾ ਨਾਮ ਬੋਲਿਓ ਔਰ ਕਾਪੀ ਤੇ ਨੋਟ ਕਰਨ ਦੀ ਕੋਸ਼ਿਸ਼ ਕਰਿਓ। ਬੇਟਾ, ਜੋ ਮੇਰੇ ਗਵਾਂਢ ਦੇ ਵਿੱਚ ਪਿੰਡ ਹਨ ਪੁੱਤਰ, ਉਹ ਹੈਗਾ ਮੂਸਾ, ਸੱਦਾ ਸਿੰਘ ਵਾਲਾ, ਭੈਣੀ ਬਾਗਾ। ਬੇਟਾ, ਮਾਨਸਾ ਵੀ ਮੇਰੇ ਗਵਾਂਢ ਦੇ ਵਿੱਚ ਸ਼ਹਿਰ ਹੈਗਾ ਉਹ। ਬੇਟਾ, ਇਸ ਤੋਂ ਬਿਨਾਂ ਠੂਠਿਆਂ ਵਾਲੀ ਹੈਗਾ। ਬੇਟਾ, ਹੋਰ ਵੀ ਬਹੁਤ ਪਿੰਡ ਹਨ, ਪਰ ਜੋ ਤੁਹਾਡੇ ਆਂਢ ਗੁਆਂਢ ਦੇ ਵਿੱਚ ਪਿੰਡ ਨੇ, ਤੁਸੀਂ ਕੋਸ਼ਿਸ਼ ਕਰਿਓ ਉਹ ਪਿੰਡਾਂ ਦੇ ਨਾਮ ਵੀ ਯਾਦ ਕਰਿਓ, ਉਹ ਕਾਪੀ ਤੇ ਲਿਖ ਕੇ ਵੀ ਦੇਖਿਓ। ਤਾਂ ਬੇਟਾ, ਇਸ ਤੋਂ ਬਾਅਦ ਅਗਲਾ, ਕਿਹੜੇ ਤਿਉਹਾਰ ਨੂੰ ਰੋਸ਼ਨੀਆਂ ਦਾ ਤਿਉਹਾਰ ਕਿਹਾ ਜਾਂਦਾ ਹੈ? ਬੇਟਾ, ਦੀਵਾਲੀ ਨੂੰ ਰੋਸ਼ਨੀਆਂ ਦਾ ਤਿਉਹਾਰ ਕਿਹਾ ਜਾਂਦਾ ਹੈ, ਕਿਉਂਕਿ ਬੇਟਾ ਦੀਵਾਲੀ ਵਾਲੇ ਦਿਨ ਅਸੀਂ ਆਪਦੇ ਘਰਾਂ ਦੇ ਵਿੱਚ ਦੀਪਮਾਲਾ ਕਰਦੇ ਹੈਗੇ, ਦੀਵੇ ਲਾਉਂਦੇ ਹੈਗੇ, ਮੋਮਬੱਤੀਆਂ ਲਗਾਉਂਦੇ ਹੈਗੇ। ਤਾਂ ਬੇਟਾ, ਇਸ ਕਰਕੇ ਦੀਵਾਲੀ ਦੀਵਾਲੀ ਨੂੰ ਰੋਸ਼ਨੀਆਂ ਤਿਉਹਾਰ ਕਿਹਾ ਜਾਂਦਾ ਹੈਗਾ। ਉੱਤਰ ਉੱਤਰ ਹੈਗਾ ਦੀਵਾਲੀ।
ਬੇਟਾ ਨੈਕਸਟ, ਆਖਰੀ ਧੁਨੀ ਏ ਵਾਲੇ ਕੁਝ ਸ਼ਬਦ ਬਣਾਓ। ਬੇਟਾ ਜਿਵੇਂ ਹੋ ਗਿਆ ਗਏ, ਬੇਟਾ ਪਏ, ਡਏ, ਨਏ, ਬੇਟਾ ਲਏ। ਬੇਟਾ ਹੋਰ ਵੀ ਬਹੁਤ ਸ਼ਬਦ ਹਨ, ਤੁਸੀਂ ਹੋਰ ਸ਼ਬਦ ਬਣਾਉਣ ਦੀ ਕੋਸ਼ਿਸ਼ ਕਰਨੀ ਹੈਗੀ। ਬੇਟਾ ਇਸ ਤੋਂ ਬਾਅਦ ਛੇ ਸੈਂਕੜੇ ਅਤੇ ਦੋ ਇਕਾਈਆਂ ਮਿਲ ਕੇ ਕਿੰਨੀ ਸੰਖਿਆ ਬਣੇਗੀ? ਪੁੱਤਰ ਛੇ ਸੈਂਕੜੇ ਹੋ ਗਏ ਛੇ ਸੌ, ਛੇ ਸੈਂਕੜੇ ਛੇ ਸੌ। ਪੁੱਤਰ ਦੋ ਇਕਾਈਆਂ, ਦੋ, ਸਿਰਫ ਦੋ, ਤਾਂ ਪੁੱਤਰ ਇਹ ਬਣ ਗਈ ਛੇ ਸੌ ਦੋ। ਬੇਟਾ ਇਹ ਆਪਣੇ ਪੰਜਾਬੀ ਦੇ ਜੋ ਪ੍ਰਸ਼ਨ ਸੀ ਉਹ ਆਪਾਂ ਹੱਲ ਕਰ ਲਏ। ਇਸ ਤੋਂ ਬਾਅਦ ਆਪਾਂ ਇੰਗਲਿਸ਼ ਦੇ ਵਰਡ ਸਟਾਰਟ ਕਰਾਂਗੇ। ਬੇਟਾ ਪਹਿਲਾ ਹੈਗਾ P U double P E T, ਬੇਟਾ ਪਪਟ। ਬੇਟਾ ਇਹ ਹੁੰਦਾ ਕਠਪੁਤਲੀ, ਕਠਪੁਤਲੀ, ਕਠਪੁਤਲੀ। ਠੀਕ ਹੈ ਬੇਟਾ। ਅਗਲਾ M I double D L E, ਬੇਟਾ ਮਿਡਲ। ਬੇਟਾ ਇਹ ਹੁੰਦਾ ਹੈਗਾ ਮੱਧ ਜਾਂ ਬੇਟਾ ਵਿਚਕਾਰ। ਬੇਟਾ next B U double T O N, ਬੇਟਾ ਬਟਨ। ਬੇਟਾ ਅਸੀਂ ਬਟਨ ਨੂੰ ਬਟਨ ਹੀ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ ਵੀ, ਜਾਂ ਇਹਨੂੰ ਅਸੀਂ ਕਹਿ ਦਿੰਦੇ ਹਾਂ ਗਦਾਮ ਪੰਜਾਬੀ ਦੇ ਵਿੱਚ। ਬੇਟਾ ਵੈਸੇ ਬਟਨ ਹੀ ਹੋਊਗਾ। ਬੇਟਾ next P I double L O W, ਬੇਟਾ ਪਿੱਲੋ। ਬੇਟਾ ਪਿੱਲੋ ਹੁੰਦਾ ਸਰਾਣਾ, ਸਰਹਾਣਾ ਜਾਂ ਸਰਾਣਾ। ਠੀਕ ਹੈ ਬੇਟਾ, ਇਹਨੂੰ ਅਸੀਂ ਪੰਜਾਬੀ 'ਚ ਸ਼ਾਰਟ 'ਚ ਸਰਾਣਾ ਵੀ ਕਹਿੰਦੇ ਹਾਂ, ਵੈਸੇ ਸਰਾਣਾ ਹੁੰਦਾ ਗਾ। ਬੇਟਾ last P U double Z L E, ਬੇਟਾ ਪਜ਼ਲ। ਬੇਟਾ ਇਹ ਹੁੰਦੀ ਹੈ ਬੁਝਾਰਤ, ਬੁਝਾਰਤ। ਬੇਟਾ ਇਹ ਆਪਣੇ ਅੱਜ ਦੀ ਸਲਾਈਡ ਸੀ। ਸਾਰੇ ਬੱਚਿਆਂ ਨੇ ਸਵੇਰੇ ਸਲਾਈਡ ਪੜ੍ਹ ਕੇ ਆਉਣੀ ਹੈਗੀ, ਸਾਰੇ ਬੱਚਿਆਂ ਤੋਂ ਪ੍ਰੇਅਰ ਦੇ ਵਿੱਚ ਸਲਾਈਡ ਸੁਣੀ ਜਾਊਗੀ। ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਸਲਾਈਡ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ, ਬੱਚਿਆਂ ਦੇ ਗਰੁੱਪਾਂ ਦੇ ਵਿੱਚ, ਆਪਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਔਰ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।